ਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ।
ਅੱਜ ਅਸੀਂ ਸਾਰੇ ਇੰਪਰੂਵਮੈਂਟ ਟਰੱਸਟ ਦਫ਼ਤਰ ਹੁਸ਼ਿਆਰਪੁਰ ਦੇ ਵਿੱਚ ਚੇਅਰਮੈਨ ਸਾਹਿਬ ਔਲਖ ਸਾਹਿਬ ਨੇ ਜਿਹੜਾ ਪ੍ਰੋਗਰਾਮ ਰੱਖਿਆ, ਇੱਕ ਅੱਛੀ ਸ਼ੁਰੂਆਤ ਹੋਈ ਸੀ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਸਰਕਾਰ ਜਿਹੜਾ ਆ, ਕੋਈ ਵੀ ਇਲਾਕੇ ਜਿਹੜੇ ਇੰਪਰੂਵਮੈਂਟ ਟਰੱਸਟ ਸੀਗੀਆਂ, ਉਹਨਾਂ 'ਤੇ ਲੰਬੇ ਅਰਸੇ ਤੋਂ ਨਾ ਤਾਂ ਕੋਈ ਕੰਮ ਹੋ ਰਿਹਾ ਸੀ ਔਰ ਜਿਹੜੀਆਂ ਜਗ੍ਹਾ ਪਈਆਂ ਸੀ ਲੋਕਾਂ ਦੇ ਕੰਮ ਆ ਸਕਦੀਆਂ, ਉੱਥੇ ਅੱਛੀ ਰਿਹਾਇਸ਼ ਬਣ ਸਕਦੀ ਹੈ, ਜਾਂ ਸਾਡੇ ਕੋਲ ਜਿਹੜੇ ਕਮਰਸ਼ੀਅਲ ਏਰੀਆ ਸੀਗੇ ਜਿਹਨੂੰ ਲੋਕਾਂ ਨੂੰ ਫਾਇਦਾ ਹੋ ਸਕਦਾ ਬਿਜ਼ਨਸ ਕਰਨ ਦੇ ਵਿੱਚ, ਉਹਨਾਂ ਦੀ ਆਕਸ਼ਨ ਕੀਤੀ ਔਰ ਤਕਰੀਬਨ 3 ਕਰੋੜ ਰੁਪਏ ਦੇ ਕਰੀਬ ਜਿਹੜਾ ਹੈਗਾ ਉਹਦੇ ਚੋਂ ਪੈਸੇ ਆਏ ਆ। ਔਰ ਉਹਨੂੰ ਸਾਰਾ ਅਸੀਂ ਤਕਰੀਬਨ 8 ਏਕੜ ਦੇ ਕੋਲ ਜ਼ਮੀਨ ਜਿਹੜੀ ਹੈ, ਸਕੀਮ ਨੰਬਰ ਸਕੀਮ ਨੰਬਰ 2 ਦੇ ਨਾਲ ਪੈਂਦੀ ਹੈ।
2 ਦੇ ਨਾਲ ਹੀ।
ਜਿੱਥੇ ਉਹ ਸਕੀਮ ਦਾ ਵੀ ਵਾਧਾ ਹੋਏਗਾ, ਉਹ ਨਾਲ ਹੋਏਗਾ। ਉੱਥੇ ਉਹ ਇਲਾਕਾ ਜਿਹੜਾ ਹੈ ਡੈੱਡ ਪਿਆ ਬਿਲਕੁਲ। ਉੱਥੇ ਇੱਕ ਅੱਛੀ ਆਬਾਦੀ, ਲੋਕਾਂ ਨੂੰ ਅੱਛਾ ਰੈਜ਼ੀਡੈਂਸ਼ੀਅਲ ਏਰੀਆ ਉੱਥੇ ਹੋ ਸਕਦਾ, ਅੱਛਾ ਥੋੜ੍ਹਾ ਜਿਹਾ ਕਮਰਸ਼ੀਅਲ ਏਰੀਆ ਵੀ ਵਿੱਚ ਨਿਕਲ ਜਾਂਦਾ ਥੋੜ੍ਹਾ ਬਹੁਤਾ। ਅੱਜ ਕੱਲ੍ਹ ਕੋਈ ਇੱਦਾਂ ਦਾ ਨਾਲ ਲਾਓ, ਕਿਉਂਕਿ ਜਿੱਦਾਂ ਆਪਾਂ ਲੈਂਦੇ ਨਾ ਜੀ, ਤੁਸੀਂ ਚੰਡੀਗੜ੍ਹ ਸਟਾਈਲ ਲਈਏ ਆਪਾਂ, ਉਹਦੇ ਵਿੱਚ ਹੀ ਇੱਕ ਨਾਲ ਲਈਏ ਕਮਰਸ਼ੀਅਲ ਏਰੀਆ, ਜਿਹਦਾ ਬੂਥ ਹੈ, ਕੁਛ ਇੱਦਾਂ ਦਾ ਨਾਲ ਨਾਲ ਉਹਨੂੰ ਡਿਵੈਲਪ ਕਰੀਏ, ਉਹਦਾ ਵਾਧਾ ਰਹੇਗਾ, ਕਿਉਂਕਿ ਇਲਾਕੇ ਦੇ ਲੋਕਾਂ ਨੂੰ ਉੱਥੇ ਕੋਈ ਚੀਜ਼ ਖਰੀਦਣੀ ਹੈ, ਕਿਸੇ ਨੇ ਕੋਈ ਕੰਮ ਕਰਨਾ, ਮਿਲ ਜਾਏਗਾ। ਉਹਨੂੰ ਵੀ ਨਾਲ ਅਸੀਂ ਇਸ ਪਲਾਨ ਦੇ ਵਿੱਚ ਪਾ ਲਈਏ। ਸੋ ਮੈਂ ਸਾਰੇ ਆਫੀਸਰ ਸਾਹਿਬਾਨ ਦਾ ਔਰ ਮੇਰੇ ਨਾਲ ਸਾਡੇ ਕਾਰਪੋਰੇਸ਼ਨ ਦੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਸੀਨੀਅਰ ਡਿਪਟੀ ਮੇਅਰ ਭੈਣ ਪ੍ਰਵੀਨ ਸੈਣੀ ਜੀ, ਬਿੰਦੀ ਜੀ ਸਾਡੇ ਫਾਈਨੈਂਸ ਕਮੇਟੀ ਦੇ ਮੈਂਬਰ ਹੈ।
134।
ਔਰ ਸਭ ਤੋਂ ਬੜੀ ਗੱਲ ਆ ਵੀ ਇਹ ਜਿਹੜੇ ਇੰਪਰੂਵਮੈਂਟ ਅਸੀਂ ਸਕੀਮਾਂ, ਇਹਨਾਂ ਕੋਲ ਏਰੀਆ ਪੈਂਦਾ ਉੱਥੇ, ਜਿਹੜੇ ਵੋਟਰ ਹੈ ਇਹਨਾਂ ਦੇ ਏਰੀਆ ਦੇ ਵਿੱਚ ਪੈਂਦੇ ਆ। ਔਰ ਵਿਕਰਮ ਸ਼ਰਮਾ ਬੌਬੀ ਜੀ ਬੈਠੇ ਆ, ਜਿਹੜੇ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਹੈ, ਹੋਰ ਵੀ ਸਾਥੀ ਇੱਥੇ ਮੌਜੂਦ ਹੋਊਗੇ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਸਾਥੀਆਂ ਦਾ, ਵੀ ਆਪਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਜਿੰਨੀਆਂ ਸਕੀਮਾਂ ਪਬਲਿਕ ਦੇ ਵਿੱਚ ਲੈ ਕੇ ਜਾ ਰਹੇ ਹਾਂ। ਸੰਦੀਪ ਚੇਚੀ ਜੀ ਬੈਠੇ ਆ। ਸੋ ਮੈਂ ਇਹੀ ਚਾਹੁੰਦਾ ਵੀ ਜਿਹੜਾ ਸਾਰਾ ਅਸੀਂ ਸਕੀਮਾਂ ਹੁਣ ਉਹ ਦੇਖੀਏ ਔਰ ਉੱਥੇ ਕੀ ਬਿਹਤਰ ਅਸੀਂ ਆਪਣੇ ਸ਼ਹਿਰੀਆਂ ਲਈ ਕਰ ਸਕਦੇ ਹਾਂ, ਉਹਦੇ ਤੇ ਵੀ ਅਸੀਂ ਫੋਕਸ ਜ਼ਰੂਰ ਕਰੀਏ। ਬਹੁਤ ਬਹੁਤ ਧੰਨਵਾਦ।
ਗੱਲ ਕਰੀਏ 2 ਨੰਬਰ ਸਕੀਮ ਦੇ ਨਾਲ ਜਿਹੜੀ ਗੱਲ ਕਰ ਰਹੇ, ਉਹਦੇ ਨਾਲ ਸੁੰਦਰ ਨਗਰ ਲੱਗਦਾ।
ਜੀ।
ਫਿਰ ਸਭ ਤੋਂ ਜ਼ਿਆਦਾ ਗੰਦ ਉਹ ਇਸ ਸਾਈਡ ਨੂੰ ਹੀ ਪਾ ਰਹੇ ਨੇ। ਪਹਿਲਾਂ ਤਾਂ ਸਫਾਈ ਦਾ ਕੰਮ ਹੋਏਗਾ ਤਾਂ ਹੀ ਫਿਰ ਪਲਾਟਿੰਗ ਹੋਊਗੀ।
ਨਹੀਂ, ਦੇਖੋ, ਇਹਦੇ ਵਿੱਚ ਇਹੀ ਇੱਕ ਵੱਡਾ ਵਾਧਾ ਹੋਣ ਜਾ ਰਿਹਾ। ਲੰਬੇ ਅਰਸੇ ਤੋਂ ਤੁਸੀਂ ਦੇਖਦੇ ਵੀ 8 ਏਕੜ ਜਗ੍ਹਾ ਕੋਈ ਛੋਟੀ ਨਹੀਂ ਹੁੰਦੀ।
ਔਰ ਉਹ ਏਰੀਆ ਨਾਲ ਲੱਗਦਾ, ਉਹ ਏਰੀਆ ਜਦੋਂ ਡਿਵੈਲਪ ਹੋ ਜਾਏਗਾ, ਉਹ ਏਰੀਆ ਇੱਕ ਅਲੱਗ ਪੋਰਸ਼ਨ ਬਣ ਜਾਏਗਾ। ਸਰਕਾਰ ਨੂੰ ਪੈਸੇ ਆਊਗੇ, ਸ਼ਹਿਰ ਦੀ ਇੰਪਰੂਵਮੈਂਟ ਟਰੱਸਟ ਦੀਆਂ ਜਿੰਨੀਆਂ ਸਕੀਮਾਂ ਉਹਨਾਂ ਦੇ ਲਈ, ਉਹਨੂੰ ਵੇਚਣ ਤੋਂ ਬਾਅਦ ਉਹ ਪੈਸੇ ਕਿੱਥੇ ਲੱਗਣੇ? ਅੱਜ ਕੀ ਹੁੰਦਾ ਕਿ ਜਿਹੜਾ ਵੀ ਜਿੰਨੇ ਵੀ ਕਮਾਊ ਅਦਾਰੇ ਹੁੰਦੇ ਆ, ਉਹਨਾਂ ਨੂੰ ਸਰਕਾਰ ਤਾਂ ਫੰਡਿੰਗ ਜਿਹੜੀ ਕਰਦੀ ਕਰਦੀ ਹੈ, ਬਟ ਉਹਨਾਂ ਨੇ ਆਪਣਾ ਭਾਰ ਖੁਦ ਵੀ ਚੱਕਣਾ ਹੁੰਦਾ, ਚਾਹੇ ਇੰਪਰੂਵਮੈਂਟ ਟਰੱਸਟ ਹੈ, ਚਾਹੇ ਕਾਰਪੋਰੇਸ਼ਨ ਹੈ। ਸਭ ਤੋਂ ਪਹਿਲਾਂ ਤਾਂ ਸਾਡੀ ਇਹ ਪਾਲਿਸੀ ਹੁੰਦੀ ਹੈ ਸਰਕਾਰ ਦੀ, ਕਿਸੇ ਵੀ ਸਰਕਾਰ ਦੀ ਹੁੰਦੀ ਹੈ। ਸੋ ਉਹਦੇ ਵਿੱਚ ਮੈਂ ਕਹਿ ਸਕਦਾ ਸੁੰਦਰ ਨਗਰ ਦਾ ਇਲਾਕਾ ਜੋ ਕੱਟ ਹੋ ਕੇ ਨਾ, ਉਹਨੂੰ ਵੀ ਬਿਹਤਰ ਕਰਨ ਦਾ ਇੱਕ ਸਾਨੂੰ ਪਰਪਸ ਹੋ ਜਾਏਗਾ। ਇਹ ਇਲਾਕਾ ਇੱਕ ਅਲੱਗ ਨਿਕਲ ਗਿਆ।
ਪਰ ਇਹਨੂੰ ਦੇਖਿਆ ਜਾਵੇ ਤਾਂ ਕੀ ਬਾਉਂਡਰੀ ਲਾਈਨ ਕੋਈ ਕੀਤੀ ਜਾਏਗੀ ਉਧਰੋਂ ਉਸ ਸਾਈਡ ਤੋਂ? ਲੋਕਾਂ ਨੇ ਇਸ ਚੀਜ਼ ਨੂੰ ਦੇਖਣਾ ਕਿ ਸਾਡੇ
ਬਿਲਕੁਲ। ਬਿਲਕੁਲ, ਇਹਨਾਂ ਨੂੰ ਮੈਂ ਪਹਿਲਾਂ ਇੰਸਟਰਕਸ਼ਨ ਕੀਤੀ ਸੀ ਕਿ ਜਦੋਂ ਵੀ ਇਸ ਇਲਾਕੇ ਨੂੰ ਡਿਵੈਲਪ ਕਰਨਾ ਤਾਂ ਉਹਨੂੰ ਇੱਕ ਬਾਉਂਡਰੀ ਵਾਲ ਤੁਹਾਨੂੰ ਕਰਨੀ ਪੈਣੀ ਹੈ, ਤਾਂ ਕਿ ਇਲਾਕਾ ਫਿਰ ਵੇਚਣ 'ਚ ਵੀ ਆਸਾਨੀ ਹੋਏਗੀ, ਕਿਉਂਕਿ ਉਹਦਾ ਰੈਜ਼ੀਡੈਂਸ਼ੀਅਲ ਮੁੱਲ ਵੀ ਤਾਂ ਪੈਣਾ ਉੱਥੇ, ਨਹੀਂ ਤਾਂ ਉਹਦਾ ਮੁੱਲ ਨਹੀਂ ਪਏਗਾ ਫਿਰ।
ਬਾਉਂਡਰੀ ਵਾਲ ਹੋਏਗੀ।
ਰੋਡ ਮੈਪ ਕਿੱਦਾਂ ਦਾ ਬਣਾਇਆ ਗਿਆ? ਕਿਉਂਕਿ ਪਹਿਲਾਂ ਇਹ 2 ਨੰਬਰ ਸਕੀਮ ਦੇ 40 ਫੁੱਟ ਤੋਂ ਉੱਤੇ ਰੋਡ ਨੇ ਮੇਨ ਜਿਹੜੇ ਚੱਲਦੇ ਨੇ, ਉਸੇ ਤਰ੍ਹਾਂ ਰੱਖੇ ਜਾਣਗੇ, ਛੋਟੇ ਰੋਡ ਰੱਖੇ ਜਾਣਗੇ?
ਉਹ ਦੇਖੋ, ਜੋ ਇਹਨਾਂ ਦਾ ਆਲਰੇਡੀ ਨਕਸ਼ੇ, ਆਲਰੇਡੀ ਇਹਨਾਂ ਦੀ ਜਿਹੜੀ ਸਕੀਮ ਆਲਰੇਡੀ ਹੈਗੀਆਂ, ਮੈਨੂੰ ਲੱਗਦਾ ਉਹਨੂੰ ਉਹ ਤੋਂ ਵੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੋ। ਇਹਦਾ ਕੰਟਰੋਲ ਰੇਟ ਤੇ ਅਸੀਂ ਡਰਾਅ ਕਰਨਾ, ਜਿਹੜਾ ਡਰਾਅ ਹਮੇਸ਼ਾ ਲੈਟਰੀ ਜਿਹੜੀ ਹੈ ਉਹ ਕਿਹਦੀ ਕਿਸਮਤ ਦੀ ਨਿਕਲਦੀ ਹੈ, ਕਿਹਨੂੰ ਫਾਇਦਾ ਹੁੰਦਾ, ਇਹ ਤਾਂ ਸਭ ਨੂੰ ਹੁੰਦਾ। ਸ਼ਹਿਰ ਵਾਲਿਆਂ ਨੂੰ ਵੀ ਉਸ ਚੀਜ਼ ਦਾ ਵਾਧਾ ਮਿਲਣਾ, ਲੋਕ ਕਿਉਂਕਿ ਇਨਵੈਸਟ ਵੀ ਕਰਦੇ ਆ। ਔਰ ਮੈਂ ਦੇਖਦਾ ਬਈ ਇਹ ਮਾਨਯੋਗ ਮੁੱਖ ਮੰਤਰੀ ਦੀ ਰਹਿਨੁਮਾਈ ਜਿਹੜਾ ਇਹ ਸਰਕਾਰ ਚੱਲਦੀ ਹੈ। ਦੇਖੋ, ਸਾਡੇ ਕੋਲ ਸਟੰਪ ਡਿਊਟੀ ਤੋਂ ਸਿਰਫ ਜਦੋਂ ਇਹ ਸਰਕਾਰ ਸਾਂਭੀ ਸੀ, ਤਕਰੀਬਨ 2800 ਤੇ 3000 ਕਰੋੜ ਤੋਂ ਘੱਟ। ਅੱਜ ਸਾਡੇ ਕੋਲ ਇਸ ਸਾਲ ਦੇ ਵਿੱਚ 4200 ਕਰੋੜ ਰੁਪਈਆ ਹੈ ਔਰ 5700 ਕਰੋੜ ਰੁਪਈਆ ਸਾਨੂੰ ਆਉਣ ਵਾਲੇ ਫਾਈਨੈਂਸ਼ੀਅਲ ਈਅਰ 'ਚ ਉਮੀਦ ਹੈ ਪੂਰੀ। ਸੋ ਇਹ ਸਰਕਾਰ ਦੀ ਇੱਕ ਪਾਲਿਸੀ ਹੈ, ਲੋਕਾਂ ਦੇ ਵਿੱਚ ਸਰਕਾਰ ਦਾ ਕਰੇਜ਼ ਹੁੰਦਾ ਤੇ ਲੋਕ ਜ਼ਮੀਨ ਜਾਇਦਾਦ ਦੇ ਉੱਤੇ ਇਨਵੈਸਟ ਕਰਦੇ ਆ। ਸੋ ਮੈਂ ਕਹਿ ਸਕਦਾ ਇੱਥੇ ਵੀ ਲੋਕ ਜਿਹੜਾ ਡਰਾਅ ਦਾ ਫਾਇਦਾ ਲਓ।
ਜੀ, ਇੱਕ ਹੋਰ ਸੀ, ਇਹ ਜਿਹੜੇ ਪਲਾਟ ਸਿਸਟਮ ਕਿਸ ਤਰ੍ਹਾਂ ਨਾਲ ਕੱਟੇ ਜਾਣ, ਵੱਡੇ ਪਲਾਟ ਕੱਟੇ ਜਾਣਗੇ, ਛੋਟੇ ਕੱਟੇ ਜਾਣਗੇ?
ਉਹਦੇ 'ਚ ਮੈਨੂੰ ਲੱਗਦਾ ਦੋਨੋਂ ਤਰ੍ਹਾਂ ਦੇ ਪਲਾਟਾਂ ਨੂੰ ਕੱਟਣੇ ਚਾਹੀਦੇ ਆ। ਬਾਕੀ ਇਹ 4, 6, 8, 8 ਮਰਲੇ ਤੱਕ ਦੇ ਪਲਾਟ ਹੈ।
4, 6, 8।
4 ਮਰਲੇ ਦਾ ਪਲਾਟ ਜਿਹੜਾ ਹਰੇਕ ਆਦਮੀ ਅਫੋਰਡ ਕਰ ਸਕਦਾ। ਮੇਰੇ ਲਿਹਾਜ਼ ਨਾਲ ਤਾਂ ਅਫੋਰਡੇਬਲ ਪ੍ਰਾਈਸ ਜਿਹੜਾ ਹੈ ਔਰ ਅਫੋਰਡੇਬਲ ਜਿਹੜੇ ਪਲਾਟ ਹੋਣੇ ਚਾਹੀਦੇ ਆ। 4 ਮਰਲੇ ਦਾ ਪਲਾਟ ਅੱਜ ਹਰੇਕ ਆਦਮੀ ਘਰ ਬਣਾਉਣਾ ਚਾਹੁੰਦਾ ਜਿਹਦੇ ਕੋਲ ਘਰ ਹੈ ਨਹੀਂਗਾ, ਔਰ ਅੱਛੀ ਕਲੋਨੀ 'ਚ ਬਣਾਉਣਾ ਚਾਹੁੰਦਾ। ਇੱਥੇ 40 ਫੁੱਟ ਦੀ ਰੋਡ ਹੋਏਗੀ, ਪਾਰਕ ਹੋਊਗਾ, ਸਟਰੀਟ ਲਾਈਟ ਹੋਏਗੀ, ਸਭ ਕੁਝ ਹੋਏਗਾ। ਇੰਪਰੂਵਮੈਂਟ ਟਰੱਸਟ ਦੀ ਰਿਕੋਗਨਾਈਜ਼ ਕਲੋਨੀ ਹੁੰਦੀ ਹੈ। ਉਹ ਮੈਨੂੰ ਲੱਗਦਾ 4 ਮਰਲੇ ਦੇ ਪਲਾਟ ਜਿਹੜੇ ਆ ਉਹ ਤਾਂ ਬਹੁਤ, ਔਰ ਜਿਹੜੇ 6 ਮਰਲੇ ਦੇ ਆ ਉਹ ਵੀ ਬਹੁਤ ਅੱਛਾ, 6 ਮਰਲੇ ਵੀ ਹਰੇਕ ਆਦਮੀ ਬਣਾਉਣਾ ਚਾਹੁੰਦਾ। ਔਰ 8 ਮਰਲੇ ਵੀ ਜਿਹੜਾ ਆ, ਅੱਜ ਜਿਹੜਾ ਉਸ ਤੋਂ ਉੱਤੇ ਜਾ ਕੇ ਪੈਸੇ ਖਰਚ ਸਕਦਾ ਉਹਨੂੰ 8 ਮਰਲੇ ਦਾ ਮਿਲੇਗਾ।
ਚਾਰ ਪਾਰਕਾਂ, ਚਾਰ ਪਾਰਕ।
ਇਹਦੇ ਵਿੱਚ ਚਾਰ ਪਾਰਕਸ ਬਣੂਗੀਆਂ। ਮੈਂ ਤਾਂ ਕਹਿੰਦਾ ਇਹ ਜਿਹੜਾ ਮੈਨੂੰ ਲੱਗਦਾ ਵੀ ਸਭ ਤੋਂ ਬਿਹਤਰ ਇੱਕ ਇਲਾਕਾ ਡਿਵੈਲਪ ਹੋਏਗਾ, ਉੱਥੇ ਕਿਸੇ ਚੀਜ਼ ਦੀ ਵੀ ਕਮੀ ਨਹੀਂ ਛੱਡੀ ਜਾਏਗੀ।
ਪ੍ਰਾਈਸ ਦੀ ਗੱਲ ਕਰੀਏ ਤਾਂ ਆਪਾਂ ਬਾਕੀ ਕਲੋਨੀਆਂ ਨਾਲੋਂ ਜਿਸ ਤਰ੍ਹਾਂ ਪ੍ਰਾਈਸ ਦਾ ਕੀ ਰੇਟ ਰਹੇਗਾ ਇਹਦਾ?
ਉਹ ਸਾਡੇ ਰੇਟ ਰਿਵਾਈਜ਼ ਹੋਣੇ ਆ ਹੁਣ, ਉਹ ਡੀਸੀ ਮੈਡਮ ਜਿੱਦਾਂ ਆਪਾਂ ਮੀਟਿੰਗ ਸਾਡੀ ਹੋਣੀ ਆ।
ਉਹ ਕਲੈਕਟਰ ਰੇਟ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਕਲੈਕਟਰ ਰੇਟ ਤੋਂ ਉੱਤੇ ਜਾ ਕੇ ਉੱਤੇ ਜਿਹੜੀ ਕਮੇਟੀ ਇਹਨਾਂ ਦੀ ਮੁਕੱਰਰ ਹੋਏਗੀ, ਤਾਂ ਕਿ ਲੋਕਾਂ ਨੂੰ ਵੀ ਅਫੋਰਡੇਬਲ ਰਵੇ ਔਰ ਸਰਕਾਰ ਨੂੰ ਵੀ ਉਹਦੇ ਪੈਸੇ ਸਹੀ ਆ ਜਾਣ। ਤਾਂ ਦੋਨੋਂ ਚੀਜ਼ਾਂ ਉਹਦੇ ਕਵਰ ਕਰਾਂਗੇ।